ਯਾਰ, ਸੜਕ ਵਾਲੀ ਪੱਕੀ ਮੈਂ ਸੜਕ ਵਾਲੀ ਗੱਲ ਚੜੀ ਜਾ ਨਾ ਚੜੀ
ਅੰਕਲ ਨਹੀਂ ਬੋਲਦੇ ਆ।
ਫੇਰ ਨਾ ਮੇਰੇ ਹੱਥ ਨਾਲ
ਠੰਡੇ ਹੀ ਅਸੀਂ।
ਮੈਂ ਕਹਿੰਦਾ।
ਤਾਂ traffic ਨਿਯਮਾਂ ਨੂੰ ਲੈ ਕੇ ਪੰਜਾਬ police ਜਿੱਥੇ ਸਖਤ ਨਜ਼ਰ ਆ ਰਹੀ ਹੈ, ਉੱਥੇ ਹੀ ਲੋਕਾਂ ਨੂੰ ਜਾਗਰੂਕ ਵੀ ਕੀਤਾ ਜਾ ਰਿਹਾ ਹੈ ਕਿ ਉਹ traffic ਨਿਯਮਾਂ ਦੀ ਪਾਲਣਾ ਕਰਨ। ਦੱਸਦੀ ਹੈ ਕਿ ਗਲਤ ਤਰੀਕੇ ਦੇ ਨਾਲ ਸਬਜ਼ੀ ਵੇਚਣ ਵਾਲੇ ਜਾਂ ਫਿਰ ਫਲ ਵੇਚਣ ਵਾਲੇ ਦੀ ਜੋ ਰੇਹੜੀਆਂ ਲੱਗੀਆਂ ਨੇ, ਉਹਨਾਂ ਨੂੰ ਵੀ ਜਿਹੜਾ ਹਟਾਇਆ ਜਾ ਰਿਹਾ, ਉਹਨਾਂ ਲੋਕਾਂ ਨੂੰ ਸਮਝਾਇਆ ਜਾ ਰਿਹਾ, ਕਿਉਂਕਿ ਇਹਨਾਂ ਰੇਹੜੀ ਵਾਲਿਆਂ ਦੇ ਕਾਰਨ ਕਈ ਜਿਹੜੇ ਹਾਦਸੇ ਹੁੰਦੇ ਨੇ, ਕਈ ਲੋਕਾਂ ਨੂੰ ਆਪਣੀ ਜਾਨ ਵੀ ਗਵਾਉਣੀ ਪੈਂਦੀ ਹੈ। ਤਾਂ ਗਲਤ ਤਰੀਕੇ ਦੇ ਨਾਲ ਕੋਈ ਵੀ ਵਾਹਨ ਲੱਗਿਆ ਹੁੰਦਾ ਹੈ ਤਾਂ ਉਸ ਦੇ ਕਾਰਨ ਕੋਈ ਨਾ ਕੋਈ ਹਾਦਸਾ ਹੋ ਹੀ ਜਾਂਦਾ ਹੈ। ਲੇਕਿਨ ਜਦੋਂ police ਵਾਲਿਆਂ ਦੇ ਵੱਲੋਂ ਇਹਨਾਂ ਲੋਕਾਂ ਨੂੰ ਸਮਝਾਇਆ ਜਾਂਦਾ ਹੈ ਤਾਂ ਲੋਕ ਉਲਟਾ police ਦੇ ਗਲ ਹੀ ਪੈਣ ਨੂੰ ਜਾਂਦੇ ਨੇ। ਤਾਂ ਅਜਿਹਾ ਹੀ ਇੱਕ ਵੀਡੀਓ ਵਾਇਰਲ ਹੋ ਰਿਹਾ ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੋ police ਮੁਲਾਜ਼ਮ ਜਿਹੜੇ ਕਿ ਇਹਨਾਂ ਰੇਹੜੀ ਵਾਲਿਆਂ ਨੂੰ ਸਮਝਾਉਣ ਦੇ ਲਈ ਉੱਥੇ ਜਾਂਦੇ ਨੇ, ਕਿਉਂਕਿ ਬੱਸ ਵਾਲਿਆਂ ਨੇ ਸ਼ਿਕਾਇਤ ਕੀਤੀ ਸੀ ਕਿ ਜਦੋਂ ਉਹ ਉੱਥੋਂ ਬੱਸ ਲਗਾਉਂਦੇ ਨੇ ਤਾਂ ਉਹਨਾਂ ਦੀ ਜਿਹੜੀ ਬੱਸ ਹੈ ਉਹ ਛਤਰੀਆਂ ਦੇ ਨਾਲ, ਜੋ ਰੇਹੜੀ ਵਾਲਿਆਂ ਦੇ ਉੱਪਰ ਛਤਰੀਆਂ ਲੱਗੀਆਂ ਹੁੰਦੀਆਂ ਨੇ, ਉਹਨਾਂ ਦੇ ਨਾਲ ਜਿਹੜਾ ਟਕਰਾ ਜਾਂਦੀ ਹੈ। ਤਾਂ ਬਹੁਤ ਵਾਰ ਜਿਹੜਾ ਕਿ ਉਹਨਾਂ ਨੂੰ ਇਸ ਮੁਸੀਬਤ ਦਾ ਸਾਹਮਣਾ ਕਰਨਾ ਪੈ ਰਿਹਾ, ਜਿਸ ਕਾਰਨ ਉਹਨਾਂ ਨੇ police ਨੂੰ ਅਪੀਲ ਕੀਤੀ ਹੈ ਕਿ ਇਹਨਾਂ ਨੂੰ ਹਟਾਇਆ ਜਾਵੇ। ਤਾਂ ਜਦੋਂ police ਟੀਮ ਮੌਕੇ ਤੇ ਪਹੁੰਚਦੀ ਹੈ, police ਵਾਲਿਆਂ ਦੇ ਵੱਲੋਂ ਰੇਹੜੀ ਵਾਲਿਆਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਤੁਸੀਂ ਆਪਣੀਆਂ ਜਿਹੜੀਆਂ ਚਾਰ ਛਤਰੀਆਂ ਲਗਾਈਆਂ ਨੇ, ਇਹਨਾਂ ਵਿੱਚੋਂ ਦੋ ਛਤਰੀਆਂ ਜਿਹੜੀਆਂ ਅੱਗੇ ਵਾਲੀਆਂ ਨੇ ਤੁਸੀਂ ਹਟਾ ਦਿਓ, ਕਿਉਂਕਿ ਇਸ ਦੇ ਨਾਲ ਆਵਾਜਾਈ ਨੂੰ ਜਿਹੜੀ ਪ੍ਰੋਬਲਮ ਹੁੰਦੀ ਹੈ, ਸਮੱਸਿਆ ਹੁੰਦੀ ਹੈ। ਤਾਂ police ਵਾਲਿਆਂ ਦੀ ਗੱਲ ਸਮਝਣ ਦੀ ਬਜਾਏ ਉਸ ਰੇਹੜੀ ਵਾਲੇ ਨੇ ਆਪਣੇ ਪਰਿਵਾਰ ਦੇ ਨਾਲ ਸੰਪਰਕ ਕੀਤਾ, ਉਹਨਾਂ ਨੂੰ ਫੋਨ ਕਰਕੇ ਬੁਲਾ ਲਿਆ ਔਰ ਆਸ-ਪਾਸ ਰੇਹੜੀ ਵਾਲਿਆਂ ਨੂੰ ਵੀ ਜਿਹੜਾ ਕਿ ਉੱਥੇ ਬੁਲਾ ਲਿਆ ਜਾਂਦਾ, ਜਿਸ ਤੋਂ ਬਾਅਦ ਫਿਰ ਉਹ ਲੋਕ police ਦੇ ਗਲ ਪੈਣ ਨੂੰ ਜਾਂਦੇ ਨੇ, police ਦੀ ਵਰਦੀ ਨੂੰ ਹੱਥ ਪਾਉਂਦੇ ਨੇ ਔਰ ਉੱਥੇ ਹੀ ਫਿਰ ਝੜਪ ਜਿਹੜੀ ਦੇਖਣ ਨੂੰ ਮਿਲਦੀ ਹੈ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਰੇਹੜੀ ਵਾਲਿਆਂ ਤੇ police ਵਿਚਕਾਰ ਜਿਹੜੀ ਇਹ ਝੜਪ ਹੋ ਰਹੀ ਹੈ। ਉੱਥੇ ਹੀ police ਦੇ ਨਾਲ ਜਿਹੜਾ ਕਿ ਮਾਰਕੁੱਟ ਵੀ ਕੀਤੀ ਗਈ ਹੈ। ਤਾਂ police ਮੁਲਾਜ਼ਮ ਦਾ ਕਹਿਣਾ ਹੈ ਕਿ ਜਦੋਂ ਉਹਨਾਂ ਨੂੰ ਸਮਝਾਉਣ ਦੇ ਲਈ ਉੱਥੇ ਗਏ ਤਾਂ ਉਸ ਤੋਂ ਬਾਅਦ ਉਹਨਾਂ ਨੇ ਆਪਣੇ ਪਰਿਵਾਰਕ ਮੈਂਬਰਾਂ ਨੂੰ ਸੱਦ ਲਿਆ, ਜਿਸ ਤੋਂ ਬਾਅਦ ਉਹਨਾਂ ਨੇ ਸਾਡੇ ਨਾਲ ਮਾਰਕੁੱਟ ਵੀ ਕੀਤੀ ਹੈ। ਤੇ ਦੂਜੇ ਪਾਸੇ ਦੂਜੀ ਧਿਰ ਦਾ ਕਹਿਣਾ ਹੈ ਕਿ ਇਹਨਾਂ ਨੇ, police ਵਾਲਿਆਂ ਨੇ ਛਤਰੀ ਹਟਾਉਣ ਦੇ ਲਈ ਸਾਡੇ ਤੋਂ ਰਿਸ਼ਵਤ ਮੰਗੀ ਹੈ ਕਿ ਜੇਕਰ ਤੁਸੀਂ ਛਤਰੀਆਂ ਨਹੀਂ ਹਟਾਉਣੀਆਂ, ਰੇਹੜੀ ਇੱਥੇ ਲਾਉਣੀ ਹੈ, ਤਾਂ ਸਾਨੂੰ ਜਿਹੜੇ ਪੈਸੇ ਦਿੱਤੇ ਜਾਣ, ਤੇ ਅਸੀਂ ਮਨਾ ਕਰ ਦਿੱਤਾ, ਜਿਸ ਤੋਂ ਬਾਅਦ ਫਿਰ ਇਹ ਝੜਪ ਦੇਖਣ ਨੂੰ ਮਿਲੀ ਹੈ। ਦੋਵਾਂ ਧਿਰਾਂ ਦਾ ਕੀ ਕਹਿਣਾ ਉਹ ਵੀ ਤੁਹਾਨੂੰ ਸੁਣਾਵਾਂਗੇ, ਲੇਕਿਨ ਉਸ ਤੋਂ ਪਹਿਲਾਂ ਤੁਸੀਂ ਇਹ ਵੀਡੀਓ ਵੀ ਜ਼ਰੂਰ ਦੇਖੋ ਜਿਸ ਦੇ ਵਿੱਚ ਇਹ ਝੜਪ ਹੋ ਰਹੀ ਹੈ।
ਸੀਤਾ ਜੀ, ਕੀ ਗੱਲ ਹੋਈ ਹੈ?
ਹਾਂ,
ਤੁਹਾਡੀ police ਨਾਲ ਹਾਥਾਪਾਈ ਕਿਸ ਗੱਲ ਤੋਂ ਲੈ ਕੇ ਹੋਈ ਹੈ?
ਇਹ ਨਾ ਰੇਹੜੀਆਂ ਲੱਗੀਆਂ ਹੋਈਆਂ ਸਾਡੀਆਂ।
ਅੱਛਾ ਜੀ।
ਇਹ ਆਏ, ਅਸੀਂ ਤਾਂ ਰੋਟੀ ਦੇਣ ਆਏ ਸੀ ਮਾਂ ਪੁੱਤਰ।
ਅੱਛਾ।
ਤੇ ਆ ਕੇ ਕਹਿੰਦਾ ਇਹਨਾਂ ਨੂੰ, ਕਹਿੰਦਾ ਰੇਹੜੀਆਂ ਪਾਸੇ ਕਰੋ ਤੇ ਯਾਰ ਛਤਰੀਆਂ ਪਾਸੇ ਕਰੋ। ਇਹ ਕਹਿੰਦੇ ਵੀ ਸਾਡੀਆਂ ਸਾਈਡ ਤੇ ਲੱਗੀਆਂ ਹੋਈਆਂ ਨੇ। ਇਹ ਅੱਗੋਂ ਕਹਿੰਦੇ ਵੀ ਉਹਨੂੰ ਕਹਿੰਦੇ ਵੀ ਸਾਨੂੰ ਜਾਂ ਤਾਂ ਪੈਸੇ ਦੇ, ਨਹੀਂ ਤਾਂ ਤੇਰੇ ਤੇ ਚਲਾਨ ਕੱਟਦੇ ਆ। ਮੇਰੇ ਘਰ ਵਾਲੇ ਨੂੰ ਕੁੱਟਣ ਲੱਗ ਪਏ ਤੇ ਜੀ ਮੈਂ ਛਡਾਉਣ ਲੱਗ ਪਈ ਤੇ ਛਡਾਉਣ ਲੱਗ ਪਈ ਤੇ ਇਹਨੇ ਮੇਰੇ ਵੀ ਸੋਟੀਆਂ ਵਾਧੂ ਮਾਰੀਆਂ। ਮੇਰੀ ਬਾਂਹ ਨਹੀਂ ਕੰਮ ਕਰਦੀ ਪਈ, ਗੋਡਿਆਂ ਤੇ ਮਾਰੀਆਂ, ਮੈਥੋਂ ਤੁਰਿਆ ਨਹੀਂ ਜਾਂਦਾ ਪਿਆ।
ਪੈਸੇ ਕਿੰਨੇ ਮੰਗੇ ਤੁਹਾਡੇ ਕੋਲੋਂ?
ਇਹਨੇ ਮੰਗੇ ਨੇ ਅੱਜ, ਕੀ ਨਾਂ ਦਾ ਮੈਨੂੰ ਨਾਂ ਨਹੀਂ ਯਾਦ ਹੈਗਾ। ਕੀ ਨਾਂ ਇੱਥੇ, ਕੀ ਨਾਂ ਸੁਮਨ ਮਾੜਾ ਨਾਂ ਦੱਸੀ, ਕੀ ਦੱਸਦੇ ਪਏ ਸੀ?
ਤੁਹਾਡੇ ਕੋਲ ਛਤਰੀਆਂ ਦਾ
ਹਾਂਜੀ, ਕਹਿੰਦੇ ਸੀ ਚਲਾਨ ਕੱਟਾਂਗੇ ਤੇਰੇ ਤੇ।
ਹਾਥਾਪਾਈ ਤੁਸੀਂ ਵੀ ਕੀਤੀ ਹੈ ਉਹ?
ਨਾ ਜੀ ਨਾ, ਅਸੀਂ ਤਾਂ ਕੁਛ ਨਹੀਂ, ਉੱਥੇ ਇੰਨੀ ਪਬਲਿਕ ਸੀ, ਤੁਸੀਂ ਪੁੱਛ ਲਓ ਜਾ ਕੇ। ਅਸੀਂ ਕੁਛ ਨਹੀਂ ਕਿਹਾ, ਅਸੀਂ ਤਾਂ ਛਡਾਉਂਦੇ ਰਹੇ ਗਏ ਮਾਂ ਪੁੱਤਰ। ਮੇਰੇ ਮੁੰਡੇ ਨੂੰ ਇੰਨਾ ਕੁੱਟਿਆ ਗਾ, ਕੁੱਟ-ਕੁੱਟ ਕੇ ਫਿਰ ਮੇਰੇ ਡੰਡੇ ਮਾਰਨ ਲੱਗ ਪਏ। ਪਬਲਿਕ ਸਾਰੀ ਕਹਿਣ ਲੱਗ ਗਈ, ਤੁਸੀਂ ਇਹਨਾਂ ਨੂੰ ਕਿਉਂ ਮਾਰੀ ਜਾਂਦੇ, ਕਿਉਂ ਤੁਸੀਂ ਗਰੀਬ ਮਾਰ ਕਰਦੇ ਹੋ? ਕਹਿੰਦੇ ਆ ਕਿ ਸਾਨੂੰ ਜਾਂ ਤਾਂ ਇਹ ਕੀ ਨਾ ਲੈਂਦੇ, ਅਸੀਂ ਅੰਦਰ ਕਰਾਂਗੇ ਇਹਨਾਂ ਤੇ ਪਰਚਾ ਕੱਟਾਂਗੇ। ਹੈਂ, ਫਿਰ ਅਸੀਂ ਕੀ ਨਾ ਲੈਂਦੇ ਨੇ ਮਾਂ ਪੁੱਤਰਾਂ ਨੇ। ਅੱਗੋਂ ਮੈਂ ਮੁੰਡੇ ਨੂੰ ਛਡਾਉਂਦੀ ਰਹੀਗੀ। ਇਹਨਾਂ ਨੇ ਜਦੋਂ ਮੇਰੇ ਬੱਖੀ ਪੈ ਗਏ ਗੇ ਆ ਕੇ, ਤਿੰਨ ਜਾਣੇ ਸੀ, ਤਿੰਨੇ police ਵਾਲੇ ਪਏ ਨੇ ਬੱਖੀ।
ਕੀ ਗੱਲ ਹੋਈ ਅੱਜ ਤੁਸੀਂ traffic ਨਿਯਮਾਂ ਦੀ ਪਾਲਣਾ ਕਰ ਰਹੇ ਸੀ, ਉੱਥੇ traffic ਜਾਮ ਹੋ ਰਿਹਾ ਸੀ ਰੇਹੜੀ ਚਾਲਕਾਂ ਨਾਲ, ਕੀ ਗੱਲ ਕੀ ਹੋਈ? ਤੁਹਾਡੀ ਵਰਦੀ ਵੀ ਤੇ ਵੀ ਹਮਲਾ ਕੀਤਾ, ਤੁਹਾਨੂੰ ਵੀ ਕੁੱਟਿਆ, ਕੀ ਗੱਲ ਹੋਈ?
ਗੱਲ ਤਾਂ ਅਸੀਂ ਤਾਂ ਸਮਝਾਉਂਦੇ ਸੀ ਵੀ ਬੱਸ ਮੁੜਦੀ ਨਹੀਂ ਸੀ, ਵੀ ਚਾਰ ਛਤਰੀਆਂ ਉਹਨੇ ਲਾਈਆਂ ਸੀਗੀਆਂ। ਮੈਂ ਵੀ ਦੋ ਮੂਹਰਲੀਆਂ ਚੱਕ ਲਾ ਤੇ ਮਗਰਲੀਆਂ ਚਲੋ ਰੇਹੜੀ ਲਾਈ ਰੱਖਿਆ, ਆਪਾਂ ਨੂੰ ਕੀ ਹਰਜ ਕੀ ਹੈ। ਉਹਨੇ ਛਤਰੀਆਂ ਪਹੁੰਚਾਉਣ ਦੀ ਬਜਾਏ ਹੈਪਰ ਹੁੰਦੇ ਕਿ ਹੋਰ ਸੱਦ ਲਏ, ਆਪਦਾ ਮੁੰਡਾ ਸੱਦ ਲਿਆ, ਮੁੜ ਕੇ ਆਪਦੀ ਘਰ ਦੀ ਸੱਦ ਲਈ, ਫਿਰ ਉਹ ਗਲ ਪੈ ਗਿਆ ਕਿ ਜੀ।
ਕੀ ਨੁਕਸਾਨ ਕੀ ਹੋਇਆ ਉਹਦੇ ਵਿੱਚ?
ਨੁਕਸਾਨ ਤਾਂ ਇੱਕ ਤਾਂ ਮਸ਼ੀਨ ਟੁੱਟ ਗਈ, ਇੱਕ ਮੇਰਾ ਮੋਬਾਈਲ ਟੁੱਟ ਗਿਆ, ਇੱਕ ਮੇਰੇ ਨੱਕ ਤੇ ਜਦੋਂ ਘਸੁੰਨ ਮਾਰਿਆ ਉਹਨੇ ਤੇ ਨਸੀਰ ਛੁੱਟ ਵੀ ਰਾਵੇ, ਵਰਦੀ ਲਿਬੜ ਗਈ ਉਹਨਾਂ।
ਅੱਛਾ ਜੀ। ਕੀ ਅਫਸਰਾਂ ਨੂੰ ਸੂਚਨਾ ਦੇਤੀ, ਉੱਚ ਅਧਿਕਾਰੀਆਂ ਨੂੰ?
ਹਾਂ ਹਾਂ, ਦੱਸਤਾ SHO ਸਾਹਿਬ ਨੂੰ ਦੱਸਤਾ, ਉੱਥੇ ਦੱਸਤਾ ਸਾਰਿਆਂ ਨੂੰ।
ਤੇ ਕੋਈ ਗ੍ਰਿਫਤਾਰੀ ਹੋਈ ਸਰ ਇਹਨਾਂ ਦੇ ਵਿੱਚ ਕੋਈ ਮੌਕੇ ਤੋਂ?
ਨਹੀਂ, ਗ੍ਰਿਫਤਾਰ ਆਪਾਂ ਤਾਂ ਪਤਾ ਹੀ ਨਹੀਂ ਹੈ ਜੀ, ਗ੍ਰਿਫਤਾਰੀ ਪਤਾ ਨਹੀਂ ਹੋਈ ਕਿ ਨਹੀਂ ਹੋਈ। ਫੜਿਆ ਸੀ ਇੱਕ ਬੰਦਾ, ਉਹ ਮਤਲਬ ਭੱਜ ਭੁੱਜ ਗਿਆ।